ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ J N J news India ਤੇ। ਅੱਜ ਦੀ ਖਬਰ ਉਹਨਾਂ ਲਈ ਬਹੁਤ ਜ਼ਰੂਰੀ ਹੈ ਜੋ ਆਪਣੇ ਸੁਪਨੇ ਦਾ ਘਰ ਖਰੀਦਣ ਬਾਰੇ ਸੋਚ ਰਹੇ ਹਨ। ਸੋਚੋ, ਜੇ ਤੁਹਾਡੇ ਸਾਹਮਣੇ ਚਾਲੀ ਲੱਖ ਦਾ ਘਰ ਹੋਵੇ ਤੇ ਬੈਂਕ ਤੁਹਾਨੂੰ ਕਹੇ, "ਆਓ ਅਸੀਂ ਤੁਹਾਡਾ ਸੁਪਨਾ ਸੱਚ ਕਰ ਦਿੰਦੇ ਹਾਂ।" ਪਰ ਸਵਾਲ ਇਹ ਹੈ ਕਿ ਤੁਹਾਡੀ ਤਨਖਾਹ ਇਸ ਸੁਪਨੇ ਨੂੰ ਪੂਰਾ ਕਰਨ ਲਈ ਕਾਫੀ ਹੈ? ਆਓ ਜਾਣਦੇ ਹਾਂ ਪੂਰੀ ਡਿਟੇਲ ਵਿੱਚ। ਦੇਸ਼ ਦਾ ਸਭ ਤੋਂ ਵੱਡਾ ਸਰਕਾਰੀ bank state bank of India ਇਸ ਵੇਲੇ ਸੱਤ ਪੁਆਇੰਟ ਪੰਜ ਪਰਸੈਂਟ ਵਿਆਜ ਦਰ ਤੇ ਹੋਮ ਲੋਨ ਦੀ ਪੇਸ਼ਕਸ਼ ਕਰ ਰਿਹਾ ਹੈ। ਇਹ ਦਰ ਬਾਜ਼ਾਰ ਵਿੱਚ ਕਾਫੀ ਆਕਰਸ਼ਕ ਮੰਨੀ ਜਾ ਰਹੀ ਹੈ, ਕਿਉਂਕਿ ਹੋਮ ਲੋਨ ਆਮ ਤੌਰ ਤੇ ਲੰਮੇ ਸਮੇਂ ਲਈ ਹੁੰਦਾ ਹੈ। ਜੇ ਤੁਸੀਂ ਚਾਲੀ ਲੱਖ ਦਾ ਲੋਨ ਤੀਹ ਸਾਲਾਂ ਲਈ ਲੈਂਦੇ ਹੋ, ਤਾਂ S B I ਦੇ ਨਿਯਮਾਂ ਅਨੁਸਾਰ ਤੁਹਾਡੀ ਘੱਟੋ-ਘੱਟ ਮਾਸਿਕ ਤਨਖਾਹ ਛਪੰਜਾ ਹਜ਼ਾਰ ਰੁਪਏ ਹੋਣੀ ਚਾਹੀਦੀ ਹੈ, ਕਿਉਂਕਿ ਬੈਂਕ ਤੁਹਾਡੀ ਤਨਖਾਹ ਦਾ ਸਿਰਫ ਪੰਜਾਹ ਪਰਸੈਂਟ ਤੱਕ ਹੀ E M I ਵਜੋਂ ਲੈਂਦਾ ਹੈ। ਇਸ ਲਈ ਜੇਕਰ ਤੁਹਾਡੀ ਤਨਖਾਹ ਛਪੰਜਾ ਹਜ਼ਾਰ ਰੁਪਏ ਹੈ, ਤਾਂ ਬੈਂਕ ਸਿਰਫ ਅਠਾਈ ਹਜ਼ਾਰ ਰੁਪਈਆ ਹੀ E M I ਕੱਟ ਸਕਦਾ ਹੈ। ਬਾਕੀ ਦੇ ਪੈਸੇ ਤੁਹਾਡੇ ਘਰੇਲੂ ਖਰਚਿਆਂ ਲਈ ਬਚੇ ਰਹਿਣਗੇ। ਜੇ ਤੁਸੀਂ ਚਾਲੀ ਲੱਖ ਦਾ ਲੋਨ ਸੱਤ ਪੁਆਇੰਟ ਪੰਜ ਪਰਸੈਂਟ ਦੀ ਵਿਆਜ ਦਰ ਤੇ ਤੀਹ ਸਾਲਾਂ ਲਈ ਲੈਂਦੇ ਹੋ, ਤਾਂ ਤੁਹਾਨੂੰ ਹਰ ਮਹੀਨੇ ਲਗਭਗ ਅਠਾਈ ਹਜ਼ਾਰ ਰੁਪਏ ਦੀ E M I ਦੇਣੀ ਪਵੇਗੀ। ਇਹ E M I automatically ਤੁਹਾਡੇ ਬੈਂਕ ਖਾਤੇ ਵਿੱਚੋਂ ਕੱਟੀ ਜਾਵੇਗੀ। ਜੇ ਤੁਹਾਡੀ ਤਨਖਾਹ ਛਪੰਜਾ ਹਜ਼ਾਰ ਜਾਂ ਇਸ ਤੋਂ ਵੱਧ ਹੈ ਅਤੇ ਤੁਹਾਡੇ ਉੱਤੇ ਕੋਈ ਹੋਰ ਵੱਡਾ ਕਰਜ਼ਾ ਨਹੀਂ ਹੈ, ਤਾਂ ਤੁਸੀਂ ਆਸਾਨੀ ਨਾਲ S B I ਤੋਂ ਚਾਲੀ ਲੱਖ ਦਾ ਹੋਮ ਲੋਨ ਲੈ ਸਕਦੇ ਹੋ ਅਤੇ ਆਪਣੇ ਘਰ ਦਾ ਸੁਪਨਾ ਸਾਕਾਰ ਕਰ ਸਕਦੇ ਹੋ। ਦੋਸਤੋ, ਘਰ ਹਰ ਇੱਕ ਦਾ ਸੁਪਨਾ ਹੁੰਦਾ ਹੈ, ਪਰ ਇਸ ਨੂੰ ਪੂਰਾ ਕਰਨ ਲਈ ਵਿੱਤੀ ਯੋਜਨਾ ਬਹੁਤ ਜ਼ਰੂਰੀ ਹੈ। ਇਸ ਲਈ ਜੇਕਰ ਤੁਸੀਂ ਵੀ S B I ਤੋਂ ਹੋਮ ਲੋਨ ਲੈਣ ਬਾਰੇ ਸੋਚ ਰਹੇ ਹੋ, ਤਾਂ ਪਹਿਲਾਂ ਆਪਣੀ ਤਨਖਾਹ, ਖਰਚੇ ਅਤੇ E M I ਦੀ ਗਿਣਤੀ ਜ਼ਰੂਰ ਚੈੱਕ ਕਰੋ। ਤਾਂ ਦੋਸਤੋ, ਕਮੈਂਟ ਕਰਕੇ ਦੱਸੋ ਕਿ ਤੁਸੀਂ ਵੀ S B I ਤੋਂ ਹੋਮ ਲੋਨ ਲੈਣ ਬਾਰੇ ਸੋਚ ਰਹੇ ਹੋ। ਵੀਡੀਓ ਪਸੰਦ ਆਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।